ਤੇ ਪੰਜਾਬ ਦੇ ਮਸਲਿਆਂ ਨੂੰ ਤਾਂ ਤੁਸੀਂ ਬੜੇ ਚਿਰ ਦੀ ਤਲਾਂਜਲੀ ਦੇ ਦਿੱਤੀ ਹੈ। 20 ਸਾਲ ਹੋ ਗਏ ਨੇ ਤੁਹਾਨੂੰ ਆਪਣੇ ਆਪ ਨੂੰ ਟਕਸਾਲ ਦਾ ਮੁਖੀ ਕਹਾਉਂਦਿਆਂ, ਸੰਤ ਸਮਾਜ ਦਾ ਮੁਖੀ ਕਹਾਉਂਦਿਆਂ ਹੋਇਆਂ। ਤੇ ਉਹਨਾਂ 20 ਸਾਲਾਂ ਦੀਆਂ ਤੁਸੀਂ ਪ੍ਰਾਪਤੀਆਂ, ਇੱਕ ਇੱਕ ਪ੍ਰਾਪਤੀ ਇੱਕ ਸਾਲ ਦੀ ਜੇ 20 ਗਿਣਾ ਦਿਓ, ਚਲ 2 ਸਾਲਾਂ ਦੀ ਇੱਕ ਪ੍ਰਾਪਤੀ, ਕੋਈ 10 ਪ੍ਰਾਪਤੀਆਂ ਗਿਣਾ ਦਿਓ ਵੀ ਤੁਸੀਂ ਕੀ ਪ੍ਰਚਾਰ ਪ੍ਰਸਾਰ ਕੀਤਾ। ਜਿਹੜਾ ਟਕਸਾਲ ਦਾ ਮੁੱਢਲਾ ਫਰਜ਼ ਸੀ ਨਗਰਾਂ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਨਾ, ਤੁਸੀਂ ਤਾਂ ਉਹਦੇ ਤੋਂ ਵੀ ਮੁੱਖ ਮੋੜ ਆਏ, ਉੱਥੋਂ ਵੀ ਛੱਡ ਕੇ ਬੰਬੇ ਜਾ ਕੇ ਡੇਰੇ ਲਾ ਲਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਅੱਜ ਗੱਲ ਕਰਨੀ ਹੈ ਜੋ ਹਰਨਾਮ ਸਿੰਘ ਧੁੰਮਾ ਦਾ ਵਿਵਾਦ ਪਿਛਲੇ ਦਿਨਾਂ ਤੋਂ ਚੱਲ ਰਿਹਾ, ਜਿਵੇਂ ਉਹਨਾਂ ਨੇ ਆਪਣੇ ਨਿੱਜੀ ਤੌਰ ਤੇ ਬੀਜੇਪੀ ਦੀ ਸਪੋਰਟ ਕੀਤੀ ਸੀ ਤੇ ਕਾਫੀ ਵਿਵਾਦਾਂ ਦੇ ਘੇਰੇ 'ਚ ਨੇ ਤੇ ਕਾਫੀ ਸਿੱਖ ਸੰਗਤਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ। ਹੁਣ ਉਹਨਾਂ ਦੇ ਆਪਣੇ ਜਿਹੜੇ ਬਹੁਤੇ ਨਜ਼ਦੀਕੀ ਕਲੋਜ਼ ਉਹਨਾਂ ਦੇ ਸਨ ਨਾ, ਉਹਨਾਂ ਨੂੰ ਵੀ ਇਹ ਗੱਲ ਪਤਾ ਲੱਗ ਗਈ ਕਿ ਹਾਂ ਵੀ ਇਹ ਹੋਈ ਹੈ, ਗਲਤੀ ਹੋਈ ਹੈ। ਗਲਤੀਆਂ ਤਾਂ ਸਾਰੇ ਸ਼ੁਰੂ ਤੋਂ ਲੈ ਕੇ ਉਹ ਕਰਦੇ ਆ ਰਹੇ ਨੇ, ਪਰ ਇਹ ਬਹੁਤ ਵੱਡੀ ਸੀ ਕਿ ਹੱਥੀਂ ਲਿਖ ਦੇਣਾ ਤੇ ਪ੍ਰੈਸ ਕਾਨਫਰੰਸ 'ਚ ਬੋਲ ਦੇਣਾ। ਉਹਨਾਂ ਦਾ ਇੱਕ ਹੁਣ 10-12 ਮਿੰਟ ਦਾ ਸਪਸ਼ਟੀਕਰਨ ਆਇਆ ਜੀ, ਅਸੀਂ ਕਿਉਂ ਕੀਤੀਆਂ, ਕਿ ਜਿਹੜੇ ਮਹਾਰਾਸ਼ਟਰ ਦੇ ਸਿੱਖਾਂ ਦੇ ਨੇ ਉਹ ਮਸਲੇ ਉਠਾਏ ਗਏ ਜੀ, 11 ਮੈਂਬਰੀ ਕਮੇਟੀ ਬਣਾਈ ਜਾਵੇ ਜਾਂ ਪੰਜਾਬੀ ਸਾਹਿਤ ਅਕਾਦਮੀ ਬਣਾਈ ਜਾਵੇ, ਕੌਮੀ ਘੱਟ ਗਿਣਤੀਆਂ ਵਿੱਚ ਮੈਂਬਰ ਸ਼ਾਮਲ ਕੀਤੇ ਜਾਣ। ਬਾਬਾ ਜੀ, ਇਹ ਮੁੱਦੇ ਜਿਹੜੇ ਨੇ ਨਾ, ਇਹ ਸਿੱਖ ਪੰਥ ਦੇ ਦਰਪੇਸ਼ ਬੜੇ ਲੰਮੇ ਸਮੇਂ ਤੋਂ ਨੇ। ਜਦੋਂ ਤੋਂ ਹਿੰਦੁਸਤਾਨ ਆਜ਼ਾਦ ਹੋਇਆ ਨਾ, ਸਿੱਖ ਨਹੀਂ ਆਜ਼ਾਦ ਹੋਏ, ਸਿੱਖ ਗੁਲਾਮ ਸੀ, ਤੇ ਉਦੋਂ ਤੋਂ ਲੈ ਕੇ ਇਹ ਬੜੀਆਂ ਪਰੇਸ਼ਾਨੀਆਂ ਦਾ ਸਿੱਖਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਉਹਨਾਂ ਪਰੇਸ਼ਾਨੀਆਂ ਦੇ ਹੱਲ ਵਾਸਤੇ ਮੈਂ ਤੁਹਾਨੂੰ ਵਿਖਾ ਦਿਆਂ, ਆ ਸੀ ਅਨੰਦਪੁਰ ਸਾਹਿਬ ਦਾ ਮਤਾ, ਜਿਨ੍ਹਾਂ 'ਚ ਮੁੱਖ ਸਿੱਖਾਂ ਦੀਆਂ ਮੰਗਾਂ ਸਨ। ਧਰਮ ਯੁੱਧ ਮੋਰਚਾ ਚੱਲਿਆ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਨੇ ਜੋ ਲਾਇਆ, ਸਾਰਾ ਕੁਝ ਤੁਹਾਨੂੰ ਪਤਾ ਹੈ ਨਾ ਇਹਦੇ ਬਾਰੇ, ਤਾਂ ਇਹਦੇ 'ਚ ਮੈਂ ਪੜਾਂਗਾ ਤੇ ਬਹੁਤ ਲੰਮੀ ਹੋ ਜਾਣੀ ਵੀਡੀਓ। ਪਰ ਇਹ ਮਤਾ ਵੀ ਉਦੋਂ ਤੱਕ ਸੀ ਜਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਹੋਇਆ। ਸੰਤ ਆਪ ਆਪਣੀਆਂ ਸਪੀਚਾਂ ਦੇ ਵਿੱਚ ਕਹਿੰਦੇ ਸਨ ਕਿ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ ਜੇ ਹਿੰਦੁਸਤਾਨ ਨੇ ਸਾਨੂੰ ਨਾਲ ਰੱਖਣਾ। ਪਰ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤਾਂ ਹਰਿਮੰਦਰ ਸਾਹਿਬ ਫੌਜ ਚੜ੍ਹ ਕੇ ਆਈ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਫਿਰ ਇਹ ਮਤਾ ਪਿੱਛੇ ਰਹਿ ਜਾਂਦਾ। ਇਹ ਮੰਗਾਂ ਜਿਹੜੀਆਂ ਨੇ ਨਾ, ਫਿਰ ਖਾਲਿਸਤਾਨ ਦੀ ਜਦੋਜਹਿਦ ਵਾਸਤੇ ਤੇ ਲੜਾਈ ਚੱਲੀ, ਉਦੋਂ ਬਾਅਦ ਸੰਘਰਸ਼ ਚੱਲਿਆ। ਉਹ ਮੈਂ ਬਹੁਤਾ ਲੰਮਾ ਨਹੀਂ ਕਵਾਂਗਾ, ਆਪਾਂ ਸਾਰਿਆਂ ਨੂੰ ਪਤਾ। ਤੇ ਬਾਬਾ ਜੀ, ਹੁਣ ਤੁਸੀਂ ਇਹ ਕਹਿ ਰਹੇ, ਮੈਂ ਕਿਉਂਕਿ ਜਦੋਂ ਮੇਰੀ ਆਦਤ ਹੈ ਕਹਿ ਦੇਣਾ ਬਾਬਾ, ਤੇ ਕਈ ਵਾਰੀ ਕਈ ਮੇਰੇ ਸੱਜਣ ਆਪਣੇ ਇਤਰਾਜ਼ ਕਰਦੇ ਨੇ ਕਿ ਹਰਨਾਮ ਸਿੰਘ ਧੁੰਮਾ ਕਿਹਾ ਕਰੋ, ਬਾਬਾ ਕਹਿਣਾ ਉਹਨਾਂ ਵਾਸਤੇ ਯੋਗ ਨਹੀਂ, ਪਰ ਫਿਰ ਵੀ ਚਲੋ ਮੈਂ ਕਹਿ ਦਿੰਨਾ, ਖਿਮਾ ਕਰਿਓ ਮੈਨੂੰ। ਤੇ ਹਰਨਾਮ ਸਿੰਘ ਜੀ, ਜਿਹੜੀਆਂ ਤੁਸੀਂ ਉੱਥੇ ਜਾ ਕੇ ਗੱਲਾਂ ਕੀਤੀਆਂ, ਉੱਥੇ ਤੁਹਾਨੂੰ ਹੁਣ ਜਦੋਂ ਵਿਰੋਧ ਹੋਇਆ ਤੁਹਾਡੇ ਆਪਣਿਆਂ ਵੱਲੋਂ, ਤੁਸੀਂ ਹੁਣ ਵਿਦੇਸ਼ ਦੌਰੇ ਤੇ ਆਏ ਹੋ ਅਮਰੀਕਾ ਦੇ ਵਿੱਚ, ਤੇ ਲੋਕਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਤੁਹਾਡੇ ਆਪਣੇ ਵੀ ਤੁਹਾਡੇ ਲਾਗੇ ਲੱਗ ਕੇ ਰਾਜੀ ਨਹੀਂ, ਤੇ ਤੁਸੀਂ ਕੁਝ ਬਹਾਨੇ ਬਣਾਏ ਕਿ ਇਹ ਮੰਗਾਂ ਸਨ। ਸਿਕਲੀਗਰ ਸਿੱਖ ਨੇ ਜੀ ਕਰੋੜਾਂ ਦੀ ਗਿਣਤੀ ਦੇ ਵਿੱਚ, ਕਿ ਪੰਜਾਬ ਦੇ ਸਾਰੇ ਮਸਲੇ ਹੱਲ ਕਰਵਾ ਕੇ ਆਏ ਹੋ। ਮੈਂ ਸਭ ਤੋਂ ਪਹਿਲਾਂ ਜਿਵੇਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਨਾ ਕਿ ਹਰਨਾਮ ਸਿੰਘ ਦਾ ਬੰਗਲਾ ਇੱਕ ਪੋਰਸ਼ ਇਲਾਕੇ ਦੇ ਵਿੱਚ ਬੰਬੇ ਆ, ਜਿੱਥੇ ਇੰਚਾਂ ਦੇ ਹਿਸਾਬ ਨਾਲ ਮਹਿੰਗੀ ਥਾਂ ਵਿਕਦੀ ਹੈ। ਵੱਡੇ ਵੱਡੇ ਜਿਹੜੇ ਐਕਟਰ ਨੇ ਜਿਹੜੇ ਇਲਾਕੇ 'ਚ ਰਹਿੰਦੇ ਨੇ ਨਾ, ਉੱਥੇ ਬਾਬਾ ਜੀ ਦਾ ਆਪਣਾ ਬੰਗਲਾ ਹੈ।
ਹਰਨਾਮ ਸਿੰਘ ਹੁਣਾਂ ਦਾ। ਤੇ ਪੰਜਾਬ ਦੇ ਮਸਲਿਆਂ ਨੂੰ ਤਾਂ ਤੁਸੀਂ ਬੜੇ ਚਿਰ ਦੀ ਤਲਾਂਜਲੀ ਦੇ ਦਿੱਤੀ ਹੈ। 20 ਸਾਲ ਹੋ ਗਏ ਨੇ ਤੁਹਾਨੂੰ ਆਪਣੇ ਆਪ ਨੂੰ ਟਕਸਾਲ ਦਾ ਮੁਖੀ ਕਹਾਉਂਦਿਆਂ, ਸੰਤ ਸਮਾਜ ਦਾ ਮੁਖੀ ਕਹਾਉਂਦਿਆਂ ਹੋਇਆਂ, ਤੇ ਉਹਨਾਂ 20 ਸਾਲਾਂ ਦੀਆਂ ਤੁਸੀਂ ਪ੍ਰਾਪਤੀਆਂ, ਇੱਕ ਇੱਕ ਪ੍ਰਾਪਤੀ ਇੱਕ ਸਾਲ ਦੀ ਜੇ 20 ਗਿਣਾ ਦਿਓ, ਚਲ 2 ਸਾਲਾਂ ਦੀ ਇੱਕ ਪ੍ਰਾਪਤੀ, ਕੋਈ 10 ਪ੍ਰਾਪਤੀਆਂ ਗਿਣਾ ਦਿਓ ਵੀ ਤੁਸੀਂ ਕੀ ਪ੍ਰਚਾਰ ਪ੍ਰਸਾਰ ਕੀਤਾ। ਜਿਹੜਾ ਟਕਸਾਲ ਦਾ ਮੁੱਢਲਾ ਫਰਜ਼ ਸੀ ਨਗਰਾਂ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਨਾ, ਤੁਸੀਂ ਤਾਂ ਉਹਦੇ ਤੋਂ ਵੀ ਮੁੱਖ ਮੋੜ ਆਏ, ਉੱਥੋਂ ਵੀ ਛੱਡ ਕੇ ਬੰਬੇ ਜਾ ਕੇ ਡੇਰੇ ਲਾ ਲਏ। ਤੇ ਜਿਹੜੀਆਂ ਗੱਲਾਂ ਹੁਣ ਤੁਸੀਂ ਲੋਕਾਂ ਨੂੰ ਭਰਮਾਉਣ ਦੇ ਵਾਸਤੇ ਕਰ ਰਹੇ ਹੋ ਜੀ, ਉੱਥੇ ਬੰਦੀ ਸਿੰਘਾਂ ਦਾ ਮੁੱਦਾ ਉਠਾਇਆ ਜਾਵੇਗਾ, ਉੱਥੇ NSA ਜਿਨ੍ਹਾਂ ਤੇ ਲੱਗੀ ਉਹਨਾਂ ਦਾ ਮੁੱਦਾ ਉਠਾਇਆ ਜਾਵੇਗਾ, ਕੁਝ ਸ਼ਰਾਰਤੀ ਅਨਸਰ ਸਾਡੇ ਬਾਰੇ ਪ੍ਰਚਾਰ ਕਰਦੇ, ਗੁੰਮਰਾਹਕੁੰਨ ਪ੍ਰਚਾਰ ਤੋਂ ਸੁਚੇਤ ਹੋਵੋ। ਅੱਛਾ, ਹੁਣ ਜਿਹੜਾ ਤੁਹਾਡੇ ਬਾਰੇ ਸੱਚ ਬੋਲਦਾ ਉਹ ਸ਼ਰਾਰਤੀ ਅਨਸਰ ਹੋ ਗਿਆ ਤੇ ਤੁਸੀਂ ਹੋ ਗਏ ਸੱਚੇ। ਜਿਨ੍ਹਾਂ ਤੇ NSA ਲੱਗੀ ਏ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਸੀ, ਚਲੋ ਭਾਜਪਾ ਦੀ ਹਮਾਇਤ ਦਾ ਤਾਂ ਤੁਸੀਂ ਪ੍ਰੈਸ ਕਾਨਫਰੰਸ ਕਰਤੀ 2022 ਚ, ਆਪਣੇ ਆਕਾ ਅਕਾਲੀਆਂ ਦੇ ਬਾਦਲ ਦਲ ਦੀ ਸਪੋਰਟ ਦਾ ਵੀ ਤੁਸੀਂ ਇਕੱਠ ਕਰਕੇ ਸਾਰਾ ਸਾਧ ਲਾਣਾ ਇਕੱਠਾ ਕਰਕੇ ਸਪੋਰਟ ਦਾ ਹੋਕਾ ਦੇ ਦਿੱਤਾ ਸੀ। ਪਰ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਸਨ, ਉਹਨਾਂ ਦੇ ਮੁਕਾਬਲੇ ਤੇ ਤੁਹਾਡੇ ਆਪਣੇ ਅਕਾਲੀਆਂ ਨੇ ਵਿਰਸਾ ਵਲਟੋਹਾ ਖੜਾ ਕੀਤਾ ਸੀ, ਉਦੋਂ ਤੁਸੀਂ ਕਿਹਦੀ ਸਪੋਰਟ ਕੀਤੀ ਸੀ? ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਤੁਹਾਡਾ ਦੰਦ ਤੋਂ ਦੰਦ ਪੱਟਿਆ ਗਿਆ ਸੀ। ਇਸ ਤੋਂ ਪਿਛਲੀਆਂ ਚੋਣਾਂ 2019 ਦੀਆਂ, ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਚੋਣਾਂ ਦੇ ਵਿੱਚ ਖੜੀ ਸੀ ਤੇ ਦੂਜੇ ਪਾਸੇ ਕਾਂਗਰਸ ਦਾ ਡਿੰਪਾ ਖੜਾ ਸੀ, ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਉਦੋਂ ਤੁਸੀਂ ਇਹੋ ਜਿਹਾ ਕੋਈ ਇਕੱਠ ਕਰਕੇ ਜਾਂ ਕੋਈ ਸੰਗਤਾਂ ਨੂੰ ਅਪੀਲ ਕਰਕੇ, ਚਲੋ ਅੰਮ੍ਰਿਤਪਾਲ ਦੇ ਨਾਲ ਵੀ ਤੁਹਾਡੇ ਵਖਰੇਵੇਂ ਹੋ ਸਕਦੇ ਨੇ, ਉਹਨਾਂ ਦੇ ਵਿਰੁੱਧ ਵੀ ਤੁਸੀਂ ਬੋਲੇ ਸੀ, ਉਹ ਮਸਲਾ ਛੱਡ ਵੀ ਦਈਏ, ਤੇ ਬੀਬੀ ਪਰਮਜੀਤ ਕੌਰ ਖਾਲੜਾ ਧਰਮ ਸੁਪਤਨੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਹੱਕ ਦੇ ਵਿੱਚ ਕਿੰਨੇ ਕੁ ਪ੍ਰਚਾਰ ਦੌਰੇ ਜਾਂ ਪ੍ਰਚਾਰ ਵਾਸਤੇ ਜਾਂ ਉਹਨਾਂ ਦੀ ਹਮਾਇਤ ਵਾਸਤੇ ਅਪੀਲ ਕੀਤੀ ਸੀ? ਉਦੋਂ ਬੀਬੀ ਜਗੀਰ ਕੌਰ ਉੱਥੇ ਤੁਹਾਡੇ ਅਕਾਲੀਆਂ ਨੇ ਲਿਆ ਕੇ ਖੜੀ ਕੀਤੀ ਸੀ, ਹਾਰ ਉਹ ਵੀ ਗਈ ਸੀ, ਡਿੰਪਾ ਜਿੱਤਿਆ ਸੀ। ਤੁਸੀਂ ਉਦੋਂ ਬੀਬੀ ਦਾ ਵੀ ਤੁਹਾਡੇ ਨਾਲ ਵਿਰੋਧ ਹੋਣ ਕਰਕੇ ਉਦੋਂ ਤੁਸੀਂ ਕਾਂਗਰਸੀ ਡਿੰਪੇ ਦੀ ਮਦਦ ਕੀਤੀ ਸੀ। ਉਦੋਂ ਤੁਸੀਂ ਬੀਬੀ ਜਗੀਰ ਕੌਰ ਦੀ ਜਾਂ ਬੀਬੀ ਪਰਮਜੀਤ ਕੌਰ ਦੀ ਮਦਦ ਨਹੀਂ ਕੀਤੀ, ਜੋ ਤੁਹਾਡਾ ਨੈਤਿਕ ਫਰਜ਼ ਸੀ। ਜੇ ਏਡੇ ਤੁਹਾਨੂੰ ਸਿੱਖਾਂ ਦੇ ਹੱਕ ਯਾਦ ਨੇ ਕਿ ਸਿੱਖਾਂ ਦੇ ਮਸਲੇ ਯਾਦ ਨੇ, 30-30 ਸਾਲਾਂ 'ਚ 96 ਤੋਂ ਲੈ ਕੇ 2021-22 ਤੱਕ ਤੁਹਾਡਾ ਬਾਦਲਾਂ ਦਾ ਗੱਠਜੋੜ ਉਹਨਾਂ ਨਾਲ ਰਿਹਾ, ਕਿਹੜਾ ਮਸਲਾ ਹੱਲ ਕਰਾਇਆ ਗਿਆ? 2004 ਤੋਂ ਬਾਅਦ ਤੁਸੀਂ ਉਹਨਾਂ ਬਾਦਲਾਂ ਦੇ ਨਾਲ ਜੁੜੇ ਰਹੇ ਹੋ, ਕਿਹੜਾ ਮਸਲਾ ਹੱਲ ਕਰਾਇਆ ਗਿਆ? ਬੇਅਦਬੀਆਂ ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ, ਤੁਸੀਂ ਕਦੇ ਬੋਲੇ ਨਹੀਂ ਗੇ। ਬੰਦੀ ਸਿੰਘਾਂ ਦਾ ਮਸਲਾ ਹੋਇਆ, ਤੁਸੀਂ ਕਦੇ ਬੋਲੇ ਨਹੀਂ। ਤੇ ਅੱਜ ਬੰਬੇ ਦੇ ਵਿੱਚ ਜਾ ਕੇ ਭਾਜਪਾ ਦੇ ਵਾਸਤੇ ਵੋਟਾਂ ਮੰਗਣ ਵਾਸਤੇ ਤੁਸੀਂ ਇਹ ਸਪਸ਼ਟੀਕਰਨ ਦੇ ਰਹੇ ਹੋ ਕਿ ਅਸੀਂ ਸਿੱਖਾਂ ਦੇ ਮਸਲੇ ਹੱਲ ਕਰਵਾਉਣਾ ਚਾਹੁੰਦੇ ਹਾਂ। ਇਹ ਮਸਲੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ punjabi ਨਹੀਂ ਪੜ੍ਹਾਈ ਜਾਂਦੀ, punjabi ਬੋਲਣ ਤੋਂ ਰੋਕਿਆ ਜਾਂਦਾ, ਪੜ੍ਹਾਈ ਜਾਂਦੀ ਹੈ, ਬੋਲਣ ਤੋਂ ਸਕੂਲਾਂ ਦੇ ਵਿੱਚ ਰੋਕਿਆ ਜਾਂਦਾ, ਕੜੇ ਪਾ ਕੇ ਜਾਣ ਤੋਂ ਰੋਕਿਆ ਜਾਂਦਾ, ਪੱਗਾਂ ਬੰਨ੍ਹ ਕੇ ਜਾਣ ਤੋਂ ਰੋਕਿਆ ਜਾਂਦਾ। ਕਿਹੜੇ ਵੇਲੇ ਤੁਹਾਡਾ ਕਿਸੇ ਸਕੂਲ ਦੇ ਵਿੱਚ ਜਾ ਕੇ ਕੋਈ ਬਿਆਨ ਆਇਆ ਕਿ ਅਸੀਂ ਇਹ ਕਰਾਂਗੇ? ਹੋਰ ਸਿੱਖ ਸੰਸਥਾਵਾਂ ਜਿਹੜੀਆਂ ਨੇ ਜਾਂ ਸਿੱਖ ਜਥੇਬੰਦੀਆਂ ਨੇ, ਉਹ ਮਸਲੇ ਉਠਾਉਂਦੀਆਂ ਨੇ ਸਮੇਂ-ਸਮੇਂ, ਪਾਣੀਆਂ ਦਾ ਮੁੱਦਾ ਹੋਵੇ ਜਾਂ ਕੋਈ ਵੀ ਹੋਵੇ। ਮੈਂ ਬੇਨਤੀ ਕਰਦਾ ਕਿ ਬਾਬਾ ਜੀ, ਹੁਣ ਜਿਹੜੀ ਹੈ ਨਾ ਬਿੱਲੀ ਉਹ ਥੈਲਿਓਂ ਤੁਹਾਡੀ ਬਾਹਰ ਆ ਚੁੱਕੀ ਹੈ। ਸੰਗਤਾਂ ਹੁਣ ਤੁਹਾਡਾ ਅਸਲ ਚਿਹਰਾ ਜਿਹੜਾ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਜਿਨ੍ਹਾਂ ਲੋਕਾਂ ਨੂੰ ਕੁਝ ਭੁਲੇਖੇ ਸਨ ਨਾ ਤੁਹਾਡੇ ਬਾਰੇ, ਭਰਮ ਸਨ ਤੁਹਾਡੇ ਬਾਰੇ, ਉਹ ਸਭ ਦੁੱਧ ਚਿੱਟੇ ਨੰਗੇ ਹੋ ਚੁੱਕੇ ਨੇ। ਹੁਣ ਇਹਨਾਂ ਤੁਹਾਡੀਆਂ ਸਫਾਈਆਂ ਦਾ ਦੁਨੀਆ ਤੇ ਕੋਈ ਅਸਰ ਨਹੀਂ ਹੋਣਾ। ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਜਿਹੜਾ ਡੇਰਾ ਨਾ ਉਹਨੂੰ ਹੀ ਸਾਂਭੋ।
ਤੇ ਹੋਰ ਸਿੱਖਾਂ ਦੀ ਨੁਮਾਇੰਦਗੀ ਜਾਂ ਸਿੱਖਾਂ ਦੇ ਹੱਕੀ ਬਣ ਕੇ, ਕਿਉਂਕਿ ਬੰਬੇ ਦੀਆਂ ਸੰਗਤਾਂ ਨੇ ਵੀ ਸਾਰਾ ਕੁਝ ਦੱਸਤਾ ਕਿ ਕਿਵੇਂ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਗੁਰਪੁਰਬ ਤੇ ਤੁਸੀਂ ਆਪ ਸੰਗਤਾਂ ਦਾ ਇਕੱਠ ਕਰਕੇ ਬਿਨਾਂ ਦੱਸੇ ਉਪ ਮੁੱਖ ਮੰਤਰੀ ਨੂੰ ਉੱਥੋਂ ਦੇ ਭਾਜਪਾ ਦੇ ਨੂੰ ਸੱਦ ਕੇ ਤੇ ਉਹਨੂੰ ਸ਼ੋਅ ਕੀਤਾ ਕਿ ਇਹ ਸਾਡੇ ਬੰਦੇ ਨੇ, ਤੁਹਾਡੇ ਬੰਦੇ ਕੋਈ ਨਹੀਂ। ਕਿਉਂਕਿ ਤੁਹਾਡੇ ਬੰਦੇ ਤਾਂ ਤੁਸੀਂ ਆਪਣੇ ਨਗਰ ਦੇ ਵਿੱਚੋਂ, ਮਹਿਤੇ ਦੇ ਵਿੱਚੋਂ ਵੀ ਤੁਸੀਂ ਆਪਣਾ ਸਰਪੰਚ ਨਹੀਂ ਸੀ ਜਿਤਾ ਸਕੇ, ਤੇ ਹੋਰ ਤੁਹਾਡੀਆਂ ਵੋਟਾਂ ਤੁਹਾਡੇ ਆਖੇ ਲੱਗ ਕੇ ਕਿਹਨੇ ਪਾਉਣੀਆਂ ਨੇ? 2022 ਦੇ ਵਿੱਚ ਜਦੋਂ ਤੁਸੀਂ ਸਾਰਿਆਂ ਨੇ ਰਲ ਕੇ ਚਿੱਟੀ ਸਿਉਂਕ ਨੇ 200-250 ਬੰਦਾ ਇਕੱਠਾ ਕਰਕੇ ਤੁਸੀਂ ਅਕਾਲੀਆਂ ਦੀ ਮਦਦ ਦੀ ਅਪੀਲ ਕੀਤੀ ਸੀ ਨਾ, ਤੇ ਤਿੰਨ ਸੀਟਾਂ ਆਈਆਂ ਸੀ ਉਦੋਂ ਤੁਹਾਡੀਆਂ ਪੰਜਾਬ ਦੇ ਵਿੱਚ 117 ਹਲਕਿਆਂ ਚੋਂ। ਤੁਹਾਡੀ ਹੁਣ ਔਕਾਤ ਨਹੀਂ ਰਹੀ ਕਿ ਤੁਸੀਂ ਕੋਈ ਨੁਮਾਇੰਦਗੀ ਕਰਕੇ ਜਾਂ ਕਿਸੇ ਨੂੰ ਅਪੀਲ ਕਰਕੇ ਕੋਈ ਵੋਟਾਂ ਪਵਾ ਸਕੋਗੇ। ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਹੁਣ ਮਾਫੀ ਬਖਸ਼ੋ ਸਾਨੂੰ, ਸਾਡੇ ਗਲੋਂ ਲਹਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।